ਜਦ ਇਹਨੇ ਸਮਝੌਤਾ ਕਰਨ ਨੂੰ ਕਿਹਾ ਤੈਨੂੰ, ਫਿਰ ਤੂੰ ਕਿਉਂ ਮੁੱਕਰਿਆ? ਤੂੰ ਕਰਨਾ ਸੀ ਸਮਝੌਤਾ ਇਹਦੇ ਨਾਲ। ਗਲਤੀ ਤੇਰੀ ਆ, ਮੰਨ ਗਿਆ ਤੂੰ ਇਸ ਗਲਤੀ ਨੂੰ? ਦੇਖ ਬਈ, ਇਹ ਮੰਨ ਰਿਹਾ ਇਸ ਟਾਈਮ, ਇਹਦੀ ਗਲਤੀ ਇਹ ਆ।
ਹੂੰ।
ਤੂੰ ਮੰਨਦਾ ਇਸ ਗਲਤੀ ਨੂੰ ਆਪਦੀ ਨੂੰ ਹੁਣ ਵੀ ਤੂੰ ਇਹਨੂੰ ਪੰਚ ਕਰਿਆ?
ਹਾਂ, ਮੰਨਦਾ ਮੈਂ, ਪੰਜ ਤਾਂ ਕੀਤਾ।
ਮੰਨਦਾ ਨਾ? ਹੁਣ ਤੇਰਾ ਪ੍ਰੋਗਰਾਮ ਚੱਲ ਰਿਹਾ ਸੀ, ਇਹਨੇ ਤੇਰੇ ਤੋਂ ਰਿਮੋਟ ਖੋਹਣ ਦੀ ਕੋਸ਼ਿਸ਼ ਕਰੀ,
ਖੋਹਣ ਦੀ ਵੀ ਇਹਨੇ ਖੋਹ ਲਿਆ ਸੀਗਾ।
ਖੋਹ ਲਿਆ ਸੀ। ਤੂੰ ਮੰਨਦਾ ਇਸ ਗਲਤੀ ਨੂੰ ਵੀ ਰਿਮੋਟ ਖੋਹਣਾ ਨਹੀਂ ਚਾਹੀਦਾ ਕਿਸੇ ਦੇ ਹੱਥ ਚੋਂ ਕੋਈ ਚੀਜ਼? ਤੂੰ ਕਰ ਗੱਲ। ਦੇਖ, ਇਹ ਇਸ ਗਲਤੀ ਨੂੰ ਮੰਨ ਗਿਆ ਕਿ ਇਹਨੇ ਰਿਮੋਟ ਖੋਇਆ।
ਇਹਨੇ ਵੀ ਹੂੰ। ਹੂੰ।
ਰਿਲੈਕਸ ਹੋ ਥੋੜਾ ਜਿਹਾ, ਰਿਲੈਕਸ। ਤੈਂ ਰਿਮੋਟ ਖੋਇਆ ਸੀ? ਖੋਇਆ ਸੀ, ਗਲਤੀ ਆ। ਔਰ ਚੀਜ਼ ਮੰਗੀ ਦੀ ਹੁੰਦੀ ਆ ਕਿ ਖੋਈ ਦੀ ਹੁੰਦੀ ਆ? ਤੈਂ ਖੋਈ ਸੀ, ਗਲਤੀ ਆ ਤੇਰੀ ਇੱਥੇ, ਮੰਨਦਾ। ਖੋਣ ਤੋਂ ਬਾਅਦ ਤੈਂ ਇਹਨੂੰ ਪੰਚ ਕਰਿਆ ਸੀ, ਕਿੱਕ ਮਾਰੀ ਸੀ? ਸ਼ਾਰਟ 'ਚ ਗੱਲ ਕਰਨੀ, ਲੰਬੀ ਨਹੀਂ ਕਰਨੀ।
ਹਾਂ।
ਕਿੱਕ ਮਾਰੀ ਸੀ?
ਹੂੰ।
ਜਦੋਂ ਕੋਈ ਚੀਜ਼ ਖੋਵੇ, ਉਹਨੂੰ ਸਵਾਲ ਪੁੱਛਣਾ ਚਾਹੀਦਾ ਪਹਿਲਾਂ ਕਿ ਤੁਸੀਂ ਸਿੱਧੀ ਅੱਧਾ ਪੰਚ ਮਾਰ ਦਿਓ ਉਹਦੇ, ਕਿ ਉਹਦੇ ਨਾਲ ਗੱਲ ਕਰਨੀ ਚਾਹੀਦੀ ਆਪਾਂ ਨੂੰ? ਸ਼ਾਰਟ ਸ਼ਾਰਟ 'ਚ
ਹਾਂ, ਉਹ ਤੋਂ ਮੈਂ ਪੰਜ ਇੱਕ ਤਾਂ ਕੀਤੀ ਸੀ ਮੈਂ, ਪਰ ਇਹਨੂੰ ਹਨਾ ਅਹ ਬਾਅਦ ਚ ਪਤਾ ਇਹ ਰੋਣ ਲੱਗ ਗਿਆ ਹਨਾ, ਫਿਰ ਇਹ- ਇਹਨੇ ਪਤਾ ਕੀ ਕੀਤਾ, ਜਦ ਮੈਂ ਮੰਮਾ ਨੂੰ ਆਪਣੀ ਸੱਟ ਦਿਖਾਈ।
ਸ਼ਾਰਟ 'ਚ ਇਹਨੇ ਇਹਨੇ ਤੇ ਤੋਂ, ਤੂੰ ਰਿਮੋਟ ਟੀਵੀ ਦੇਖ ਰਿਹਾ ਸੀ, ਇਹਨੇ ਰਿਮੋਟ ਖੋਸ ਲਿਆ ਤੇ ਇਹਨੇ ਕਿੱਕ ਮਾਰੀ, ਇਹ ਰੋਣ ਲੱਗ ਗਿਆ, ਇਹਨੇ ਤੇਰੇ ਘਰੂਟਾ ਮਾਰਿਆ, ਮੰਮਾ ਨੇ ਆ ਕੇ ਇਹਨੂੰ ਮਾਰਿਆ।
ਹੂੰ। ਹੂੰ। ਹਾਂ, ਇਹ ਫਿਰ ਮੈਂ ਮੰਮ- ਮੈਂ ਮੰਮਾ ਨੂੰ ਦਿਖਾਇਆ, ਮੰਮਾ ਨੇ ਤੇ ਮਾਰਿਆ। ਫਿਰ ਇਹ ਮੈਂ ਰਿਮੋਟ ਰੱਖ ਤਾ ਸਾਈਡ ਤੇ, ਇਹਨੇ ਚੱਕ ਲਿਆ ਹਨਾ, ਫਿਰ ਮੈਂ ਇਹਨੂੰ ਫਿਰ
ਦੇਖ, ਸਾਡੇ ਇੰਡੀਅਨ, ਸਾਡੇ ਜਿਹੜੇ ਇੰਡੀਅਨ ਲੋਕ ਹੁੰਦੇ ਨਾ, ਅਸੀਂ ਪੰਜਾਬੀ ਲੋਕ, ਸਾਡੇ ਇਹ ਨਹੀਂ ਦੇਖਿਆ ਜਾਂਦਾ ਵੀ ਗਲਤੀ ਕਿਹਦੀ ਸੀ, ਸਾਡੇ ਇਹ ਦੇਖਿਆ ਜਾਂਦਾ ਹੁੰਦਾ ਵੀ ਸੱਟ ਜ਼ਿਆਦਾ ਕਿਹਦੇ ਲੱਗੀ ਆ। ਜਿਹਦੇ ਸੱਟ ਲੱਗੀ ਆ ਉਹਨੂੰ ਬੇਕਸੂਰ ਗਿਣ ਦਿੰਦੇ ਨੇ ਸਾਡੇ। ਹੁਣ ਮੰਨ ਲਾ, ਮੰਨ ਲਾ, ਮੰਨ ਲਾ ਮੈਂ ਗੱਡੀ ਤੇ ਜਾ ਰਿਹਾ, ਹੁਣ ਮੈਂ ਗੱਡੀ ਤੇ ਸਾਈਡ ਤੇ ਆ, ਆਪਣੀ ਜਗ੍ਹਾ ਤੇ ਆ, ਕੋਈ ਮੋਟਰਸਾਈਕਲ ਜ਼ੋਰ ਦੀ ਮਾਰੇ ਮੇਰੇ ਚ ਆ ਕੇ ਤੇ ਮਰ ਜੇ, ਗਲਤੀ ਕਿਹਦੀ ਆ?
ਫਿਰ ਸਕੂਲ ਉਸਦੀ ਆ, ਉਹਨੇ ਟੱਕਰ ਮਾਰੀ ਆ।
ਹਾਂ, ਉਹਨੇ ਟੱਕਰ ਮਾਰੀ ਆ, ਪਰ ਜਿਹੜਾ ਆਲਾ ਦੁਆਲਾ ਦੇਖੂਗਾ ਉਹ ਮੇਰੀ ਗਲਤੀ ਕੱਢੂਗਾ ਉੱਥੇ ਇਸ ਟਾਈਮ ਵੀ ਸ਼ਾਇਦ ਗੱਡੀ ਵਾਲਾ ਗਲਤ ਸੀ।
ਹਾਂ, ਜਿੱਦਾਂ ਪਿਛਲੀ ਵਾਰ ਉਹ ਪਿੱਛੇ ਮੋਟਰਸਾਈਕਲ ਨੇ ਟੱਕਰ ਮਾਰੀ ਸੀ ਹਨਾ।
ਹੁਣ ਦੇਖ, ਇੱਥੇ ਆ ਜਾ, ਇੱਥੇ ਆ ਜਾ ਗੱਲ ਤੇ। ਗਲਤੀ ਤੇਰੀ ਸੀ ਪਹਿਲਾਂ, ਉਹਨੇ ਤਾਂ ਰਿਮੋਟ ਖੋਇਆ ਤੀ ਤੇਤੋਂ ਆਪਣਾ।
ਹੂੰ।
ਤੇਰਾ ਉੱਥੇ ਪਹਿਲਾਂ ਗੱਲ ਕਰਨਾ ਬਣਦਾ ਸੀ ਵੀ ਬਾਈ ਕਿਉਂ ਰਿਮੋਟ ਕਿਉਂ ਖੋਇਆ? ਉਹ ਅੱਗੇ ਤੈਨੂੰ ਕੀ ਕਹਿੰਦਾ ਵੀ ਮੈਂ ਆਪਣਾ ਚੈਨਲ ਦੇਖਣਾ।
ਨਾ, ਇਹਨੇ ਮਾਰਿਆ, ਫਿਰ ਆਕੜ ਦਿਖਾਉਣ ਲੱਗਿਆ ਆਪਣੀ।
ਨਹੀਂ ਯਾਰ, ਮੈਂ ਕਨਫਿਊਜ਼ ਕਾਹਤੋਂ ਕਰਨਾ ਮੈਨੂੰ? ਮੈਨੂੰ ਐਂ ਦੱਸ ਵੀ ਇਹਨੇ ਪਹਿਲਾਂ ਰਿਮੋਟ ਖੋਇਆ ਕਿ ਮਾਰਿਆ ਪਹਿਲਾਂ, ਇਹ ਗੱਲ ਕਲੀਅਰ ਕਰ।
ਇਹਨੇ ਰਿਮੋਟ ਖੋਇਆ ਸੀ, ਫਿਰ ਮੈਂ ਇਹਨੂੰ ਮਾਰਿਆ ਹਨਾ।
ਮਾਰਿਆ ਕਿਹਨੇ ਆ ਪਹਿਲਾਂ, ਇਹ ਦੱਸ।
ਪਹਿਲਾਂ ਮੈਂ ਮਾਰਿਆ।
ਹਾਂ, ਹੁਣ ਤੇਰੇ ਤੋਂ ਕੋਈ ਚੀਜ਼ ਖੋਹ ਲਵੇ, ਇਹ ਤਾਂ ਇਹਨੇ ਖੋਇਆ, ਜੇ ਮੈਂ ਖੋਲਾਂ ਕੱਲ ਨੂੰ, ਜੇ ਮੈਂ ਖੋਲਾਂ?
ਹੂੰ। ਫਿਰ ਤੁਸੀਂ ਵੱਡੇ ਹੋ ਫਿਰ।
ਅੱਛਾ, ਇਹ ਕਿਹੜੀ ਥਿਊਰੀ ਹੋਈ ਫਿਰ ਵੀ ਜੇ ਵੱਡਾ ਤਾਂ ਉਹਨੂੰ ਛੱਡ ਦੋ?
ਜਿਵੇਂ
ਧਿਆਨ ਨਾਲ ਸੁਣ ਗੱਲ। ਇਹਨੇ ਰਿਮੋਟ ਖੋਇਆ, ਗੱਲ ਕਰਨੀ ਬਣਦੀ ਆ। ਚੱਲ ਇਹਨੂੰ ਛੱਡ, ਮੈਂ ਰਿਮੋਟ ਖੋਇਆ ਤੇਤੋਂ, ਮੇਰੇ ਨਾਲ ਕੀ ਕਰੇਂਗਾ? ਵੱਡਾ ਹੋਣ ਦੇ ਨਾਤੇ ਤੇਰਾ ਪ੍ਰੋਗਰਾਮ ਚੱਲ ਰਿਹਾ, ਤੇਰਾ ਪ੍ਰੋਗਰਾਮ ਪੰਜ ਮਿੰਟ ਦਾ ਰਹਿੰਦਾ ਸੀਗਾ, ਮੈਂ ਰਿਮੋਟ ਖੋਲਿਆ, ਤੂੰ ਮੇਰੇ ਨਾਲ ਗੱਲ ਕਰੇਂਗਾ ਨਾ? ਗੱਲ ਤਾਂ ਕਰ ਹੀ ਸਕਦਾ ਵੱਡਾ ਹੋਣ ਦੇ ਨਾਤੇ, ਕਿ ਨਹੀਂ ਕਰੇਂਗਾ? ਵੀ ਪਾਪਾ ਪਲੀਜ਼ ਪੰਜ ਮਿੰਟ ਰਹਿ ਗਏ, ਮੈਨੂੰ ਦੇਖ ਲੈਣ ਦਿਓ। ਮੈਂ ਕੀ ਕਹੂੰਗਾ? ਵੀ ਚੱਲ ਦੇਖ ਲੈ, ਪੰਜ ਮਿੰਟ ਹੀ ਨੇ ਨਾ। ਮੈਂ ਤੁਹਾਨੂੰ ਰੋਜ਼ ਕਹਿਣਾ ਹੁੰਦਾ ਵੀ ਕਿੰਨਾ ਟਾਈਮ ਰਹਿ ਗਿਆ ਮੂਵੀ ਦਾ, ਤੂੰ ਕਹਿਣਾ ਹੁੰਦਾ ਵੀ ਥੋੜੀ ਜਿਹੀ ਰਹਿ ਗਈ। ਮੈਂ ਕੀ ਕਹਿਣਾ ਹੁੰਦਾ ਵੀ ਇਸ ਮੂਵੀ ਤੋਂ ਬਾਅਦ ਨਾਲ ਦੀ ਨਾਲ ਸੋ ਜਿਓ। ਜੇ ਹੁਣ ਤੂੰ ਐਦਾਂ ਕਰੇ ਵੀ ਮੇਰੇ ਨਾਲ ਗੱਲ ਨਾ ਕਰੇ ਤੇ ਮੈਨੂੰ ਪੰਚ ਕਰ ਦੇਵੇਂ, ਪੰਚ ਕਰਨਾ ਸਹੀ ਆ ਕਿ ਗੱਲ ਕਰਨਾ ਸਹੀ ਆ? ਦੋਨਾਂ।
ਗੱਲ ਕਰਨਾ ਸਹੀ ਆ।
ਹੁਣ ਅੱਗੇ ਨੂੰ ਪਤਾ ਲੱਗ ਗਿਆ। ਹੁਣ ਇਹ ਦੱਸ ਮੈਨੂੰ ਦੂਜੀ ਗੱਲ ਵੀ ਜੇ ਅੱਗੇ ਨੂੰ ਇਹ ਤੇਤੋਂ ਰਿਮੋਟ ਖੋਵੇ, ਤੂੰ ਗੱਲ ਕਰੇਂਗਾ ਕਿ ਪੰਚ ਕਰੇਂਗਾ?
ਗੱਲ ਕਰੂੰਗਾ ਪਾਪਾ, ਮੈਂ ਉਹਨੂੰ ਬੋਲਿਆ ਸੀ ਮੈਨੂੰ ਦੇ ਦੇ ਰਿਮੋਟ, ਇਹਨੇ ਦਿੱਤਾ ਹੀ ਨਹੀਂ।
ਜਦ ਇਹਨੇ ਰਿਮੋਟ ਖੋਇਆ ਤਾਂ ਗੱਲ ਕਰਨ ਦੀ ਕੋਸ਼ਿਸ਼ ਕਰੀ ਆ?
ਹਾਂ।
ਕਰੀ ਸੀ ਇਹਨੇ ਗੱਲ ਕਰਨ ਦੀ?
ਫਿਰ ਮੈਂ ਅੱਗੇ ਅੱਗੇ ਬੋਲਿਆ
ਖੜ ਜਾ ਇੱਕ ਮਿੰਟ, ਇੱਕ ਮਿੰਟ, ਤੂੰ ਚੁੱਪ ਕਰ, ਇਹਨੂੰ ਬੋਲਣ ਦੇ ਕੁਛ। ਇਹਨੇ ਗੱਲ ਕਰਨ ਦੀ
ਪਾਪਾ, ਜਦ ਮੈਂ ਰਿਮੋਟ ਖੋਇਆ ਸੀ, ਇਹਨੇ ਬਸ ਕੁਛ ਨਹੀਂ ਬੋਲਿਆ, ਬਸ ਆ ਪੈ ਗਿਆ ਸੀ ਬਸ।
ਪਰ ਮੈਂ ਇਹਨੂੰ ਬੋਲਿਆ ਸੀ ਵੀ ਰਿਮੋਟ ਦੇ ਦੇ।
ਫਿਰ ਇਹਨੇ ਐਵੇਂ ਬੋਲਿਆ ਨਹੀਂ ਸੀਗਾ, ਮੈਨੂੰ ਰਿਮੋਟ ਦੇ ਦੇ।
ਪਰ ਮੈਂ ਇਹਨੂੰ ਬੋਲਿਆ ਵੀ ਰਿਮੋਟ ਦੇ ਦੇ ਮੈਨੂੰ, ਫਿਰ ਮੈਂ ਤਾਂ ਚੁੱਪ ਕਰਕੇ ਬਹਿ ਗਿਆ ਸੀ ਹਨਾ। ਮੈਂ ਬੋਲਿਆ ਸੀ ਇਹ ਤੇਰਾ ਟਾਈਮ ਖਤਮ ਹੋ ਗਿਆ, ਹੁਣ ਮੈਨੂੰ ਦੇ ਦੇ ਰਿਮੋਟ ਹਨਾ।
ਲੜਾਈ ਤੋਂ ਬਾਅਦ
ਲੜਾਈ ਤੋਂ ਬਾਅਦ, ਹਾਂ।
ਜਦ ਤੱਕ ਜਦ ਅਤੇ ਇਹਨੇ ਰਿਮੋਟ ਤੇਤੋਂ ਖੋਹ ਲਿਆ ਤੇ ਇਹਨੇ ਕਿੱਕ ਮਾਰੀ, ਠੀਕ ਆ?
ਹਮ, ਹਮ,
ਇਹਨੇ ਕਿੱਕ ਤੋਂ ਬਾਅਦ ਤੇਰੇ ਘਰੂਟਾ ਮਾਰਿਆ, ਘਰੂਟੇ ਤੋਂ ਬਾਅਦ ਮੰਮਾ ਨੇ ਤੇਰੀ ਅੱਖ ਤੇ ਖੂਨ ਨਿਕਲਦਾ ਦੇਖਿਆ, ਐਦਾਂ ਹੀ ਹੋਇਆ?
ਹਮ। ਹਾਂ, ਫਿਰ ਇਹ ਇਹਨੇ ਰਿਮੋਟ ਰਿਮੋਟ ਲੈ ਲਿਆ ਇਹਨੇ।
ਉਸ ਤੋਂ ਬਾਅਦ ਮੰਮਾ ਨੇ ਇਹਨੂੰ ਆ ਕੇ ਕੁੱਟਿਆ, ਇਹ ਮੰਮਾ ਨੇ ਮਾਰਿਆ ਇਹਨੂੰ ਆ ਕੇ, ਮਾਰਿਆ ਨਾ?
ਹਮ,
ਮਾਰਿਆ ਮੰਮਾ ਨੇ ਤੈਨੂੰ, ਮਾਰਨ ਤੋਂ ਬਾਅਦ ਇਹ ਰੋਇਆ ਹੋਣਾ, ਤੈਨੂੰ ਪਤਾ ਖੁੰਝੇ ਚ ਲੱਗ ਜਾਂਦਾ, ਫਿਰ ਸਾਈਡ ਤੇ ਹੋ ਗਿਆ ਹੋਣਾ।
ਹਮ।
ਉਸ ਟਾਈਮ ਰਿਮੋਟ ਕਿਹਦੇ ਹੱਥ 'ਚ ਸੀ?
ਮੇਰੇ ਪਹਿਲਾਂ ਮੇਰੇ ਹੱਥ 'ਚ ਤਾਂ ਸੀ, ਇਹਨੇ ਖੋ- ਖੋਸ ਲਿਆ ਇਹ।
ਇਹਦੇ ਚ ਸੀ ਪਾਪਾ, ਇਹਦੇ ਹੱਥ 'ਚ।
ਮੈਨੂੰ ਇਹ ਦੱਸ ਵੀ ਲੜਾਈ ਤੋਂ ਬਾਅਦ ਰਿਮੋਟ ਮੰਮਾ ਦੇ ਇਹਨੂੰ ਮਾਰਨ ਤੋਂ ਬਾਅਦ ਰਿਮੋਟ ਕਿਹਦੇ ਹੱਥ 'ਚ ਸੀ?
ਉਹ ਇਹਦੇ ਹੱਥ 'ਚ ਹੀ ਸੀ ਨਾ ਰਿਮੋਟ।
ਪਾਪਾ, ਆਵੇਂ ਐਵੇਂ ਐਕਟਿੰਗ ਕਰੀ ਜਾਂਦਾ ਆ।
ਫਿਰ ਮੈਂ ਮੈਂ ਫਿਰ ਮੈਂ ਲਿੱਤਾ ਇਹ ਤੋਂ ਮੰਗ ਕੇ।
ਇੱਕ ਮਿੰਟ, ਇਹ ਕਹਿੰਦਾ ਐਕਟਿੰਗ ਕਰਦਾ, ਕਾਹਦੀ ਐਕਟਿੰਗ ਕਰਦਾ ਤੂੰ ਦੱਸੀ ਮੈਨੂੰ। ਦੇਖ ਹੁਣ ਤੂੰ ਅੱਖਾਂ ਉੱਪਰ ਨਾ ਕਰ।
ਪਾਪਾ, ਹਾਂ, ਐਵੇਂ ਕਹਿੰਦਾ।
ਕਿੱਥੇ ਝੂਠਾ ਇਹ? ਕਿੱਥੇ ਝੂਠ ਬੋਲ ਰਿਹਾ ਇਹ?
ਉਹ ਵਿੱਚ ਵਿੱਚ ਤਾਂ ਲੁੱਕ ਜਾਂਦਾ ਆ।
ਇਹ ਵੀ ਬਹੁਤ ਝੂਠ ਬੋਲਦਾ, ਮੈਂ ਦੇਖ ਲਿਆ ਇਹ। ਬੋਲ ਐਕਟਿੰਗ, ਤੂੰ ਕਿਹਾ ਐਕਟਿੰਗ ਕਰਦਾ, ਕਿੱਥੇ ਐਕਟਿੰਗ ਕਰਦਾ? ਕਿਤੋਂ ਇੱਕ ਸ਼ਬਦ ਦੱਸ ਵੀ ਇਹ- ਤੂੰ ਮੈਨੂੰ ਖੁੱਲ ਕੇ ਦੱਸ ਪੁੱਤ ਵੀ ਇਹ ਇੱਥੇ ਝੂਠ ਬੋਲਦਾ ਪਾਪਾ।
ਪਾਪਾ, ਆਹ ਨਾ ਬੋਲਦਾ ਆਪਣੇ ਤੇਰੇ ਪਈਆਂ।
ਹੂੰ।
ਪਰ ਮੈਨੂੰ ਵੀ ਬੋਲਦਾ ਫਿਰ ਏਦਾਂ, ਮੈਂ ਵੀ ਮੈਂ ਵੀ ਬੋਲ ਕਰੂੰ ਮੈਂ ਵੀ।
ਐਕਟਿੰਗ ਥੋੜੀ ਹੁੰਦੀ ਹੈਗੀ, ਉਹ ਤਾਂ ਚਿੜਾਣਾ ਹੁੰਦਾ।
ਇਹ ਐਕਟਿੰਗ ਨਹੀਂ।
ਪਈਆਂ ਨੇ ਜਦ ਤੂੰ ਗਲਤੀ ਕਰਦਾ ਤੇਰੇ ਪੈਂਦੀਆਂ ਨੇ। ਮੈਂ ਕਦੇ ਕਦੇ ਭੰਗੜਾ ਨਹੀਂ ਪਾਉਂਦਾ ਹੁੰਦਾ ਵੀ ਆਹ ਸਵਾਦ ਆ ਗਿਆ ਅੱਜ ਤਾਂ, ਫੇਰ ਉਹ ਐਕਟਿੰਗ ਹੁੰਦੀ ਆ?
ਨਹੀਂ।
ਉਹ ਤਾਂ ਖੁਸ਼ੀ ਹੁੰਦੀ ਆ। ਧਿਆਨ ਰੱਖਿਓ ਇੱਕ ਗੱਲ ਦਾ, ਜਦ ਇੱਕ ਦੂਜੇ ਦੇ ਅੱਜ ਅੱਜ ਮੈਂ ਤੁਹਾਡੇ ਇੰਝ ਆ ਕੇ ਲਾਈਆਂ ਨੇ, ਤੈਨੇ ਲਾਉਣ ਤੋਂ ਬਾਅਦ ਇਹਦੀ ਸ਼ਿਕਾਇਤ ਮੇਰੇ ਕੋਲੇ ਕਿੰਨੀ ਵਾਰੀ ਕਰੀ ਉੱਥੇ ਜਾ ਕੇ?
ਮੈਂ ਤਾਂ ਕੀਤੀ ਨੀ।
ਇਹਨੇ ਕਰੀ ਆ, ਇਹਨੇ ਕਰੀ ਆ ਤੇਰੀ ਸ਼ਿਕਾਇਤ। ਉੱਥੇ ਜਾ ਕੇ ਕਾਹਦੀ ਕਰੀ ਸੀ? ਕਾਸੇ ਦੀ, ਜੋ ਵੀ ਪਤਾ ਨਹੀਂ, I don't know. ਤੂੰ ਮੈਨੂੰ ਦੋ ਵਾਰੀ ਜਾ ਕੇ ਸ਼ਾਮ ਨੂੰ ਈਵਨਿੰਗ 'ਚ ਪੰਜ ਵਜੇ ਦੱਸਿਆ ਵੀ ਪਾਪਾ ਸ਼ੈਰੀ ਏਦਾਂ ਕਰ ਰਿਹਾ, ਏਦਾਂ ਕਰ ਰਿਹਾ, ਬਿਸਕੁਟ ਵੀ ਫਰਿੱਜ 'ਚ ਇਹਨੇ ਬਿਸਕੁਟ ਝੂਠਾ ਰੱਖਤਾ।
ਝੂਠਾ ਝੂਠਾ ਨਹੀਂ ਪਾਪਾ।
ਰੱਖਿਆ ਸੀ ਪਾਪਾ, ਮੈਂ ਅੱਧਾ ਪਿਛਲਾ ਇਹਨੂੰ ਚੱਕਿਆ ਨਹੀਂ ਸੀ ਉਹ ਮੈਂ ਦੇਖਿਆ ਨੀ
ਖੜ ਇੱਕ ਮਿੰਟ। ਹਾਂ,
ਪਾਪਾ, ਮੈਂ ਖਾ ਲਿਆ ਸੀ
ਫਰਿੱਜ ਫਰਿੱਜ
ਹੁਣ
ਉਹ।
ਫਰਿੱਜ ਤੇ ਨੱਕ ਕੀ ਲਾਇਆ ਮੈਂ ਅੰਦਰ ਆਇਆ, ਫਿਰ ਇਹਨੇ ਫਰਿੱਜ ਕੋਲ ਗਿਆ ਹੀ ਨਹੀਂ ਸੀਗਾ।
ਜਦ ਪਾਪਾ ਅਸੀਂ ਗਲੂਕੋਨ ਡੀ ਪੀ ਰਹੇ ਸੀ ਨਾ, ਜਿਹੜਾ ਝੂਠਾ ਬਿਸਕੁਟ ਸੀ ਨਾ, ਉਹ ਮੈਂ ਖਾ ਲਿਆ ਸੀ ਉਦੋਂ।
ਉੱਥੇ ਇਹਨੇ ਝੂਠਾ ਰੱਖਿਆ ਸੀ।
ਨਹੀਂ ਨਹੀਂ ਪਤਾ, ਇਹਨੇ ਦੋ ਸ਼ਿਕਾਇਤਾਂ ਕਰੀਆਂ ਤੇਰੀਆਂ ਲੜਾਈ ਤੋਂ ਬਾਅਦ, ਤੁਹਾਡੇ ਕੁੱਟ ਪੈਣ ਤੋਂ ਬਾਅਦ। ਇਹਨੇ ਮੇਰੇ ਕੋਲੇ ਬਾਹਰ ਬੈਠਾ ਸੀ ਮੈਂ, ਇਹਨੇ ਮੇਰੇ ਕੋਲੇ ਜਾ ਕੇ ਦੂਜੀ ਸ਼ਿਕਾਇਤ ਕਿਹੜੀ ਸੀ?
ਇੱਕ ਹੋਰ ਤੇ ਨਹੀਂ, ਉਹ ਹੋਰ ਇਹਨੇ ਫੁੱਲ ਤੋੜਤਾ।
ਫੁੱਲ ਤੋੜਿਆ ਸੀਗਾ। ਕਿਉਂਕਿ ਦੇਖ, ਸੁਣ ਹੁਣ ਗੱਲ ਧਿਆਨ ਨਾਲ ਸੁਣ। ਤੁਸੀਂ ਅੱਜ ਜੋ ਵੀ ਰਿਪੋਰਟ ਦਾ ਮਸਲਾ ਖਤਮ ਹੋ ਗਿਆ ਆਪਣਾ, ਹੋ ਗਿਆ, ਜਿੱਥੇ ਜਿੱਥੇ ਗਲਤੀ ਤੁਹਾਨੂੰ ਪਤਾ ਲੱਗ ਗਿਆ, ਕਿੱਥੇ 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 ਤੂੰ ਗਲਤ ਸੀ ਤੈਨੂੰ ਪਤਾ ਲੱਗ ਗਿਆ, ਕਿੱਥੇ ਤੂੰ ਗਲਤ ਸੀ ਤੈਨੂੰ ਪਤਾ ਲੱਗ ਗਿਆ।
ਹਮ।
ਹੁਣ ਮੈਨੂੰ ਇੱਥੇ ਮੈਂ ਲਾਸਟ ਗੱਲ ਕਰਨ ਲੱਗਿਆ, ਸਹੀ ਸਹੀ ਜਵਾਬ ਦੇਣਾ ਸੋਚ ਕੇ ਦਿਮਾਗ। ਤੁਸੀਂ ਕਹਿੰਦੇ ਹੋ ਨਾ, ਇੱਕ ਮਿੰਟ, ਇੱਕ
ਪਾਪਾ ਪਾਪਾ ਜਦ ਚੜਾਉਂਦਾ ਨਾ ਮੈਨੂੰ ਜਾਂ ਜਾਂ ਗੁੱਸਾ ਆਉਂਦਾ ਨਾ, ਫਿਰ ਮੈਨੂੰ ਮਾਰਦਾ।
ਨਹੀਂ, ਇਹ ਤਾਂ ਗਲਤ ਗੱਲ ਆ।
ਉਹ ਮੈਨੂੰ ਵੀ ਚੜਾਉਂਦਾ, ਫਿਰ ਮੈਂ ਇਹਨੂੰ ਮਾਰਦਾ ਨਹੀਂ, ਮੈਂ ਚੜਾਉਂਦਾ ਹੀ ਆ ਇਹਨੂੰ, ਇਹ ਮਾਰਦਾ ਮੈਨੂੰ।
ਇੱਕ ਮਿੰਟ, ਤੂੰ ਅੱਜ ਤੋਂ ਬਾਅਦ ਇਹਨੂੰ ਚੜਾਏਂਗਾ?
ਨਾ।
ਵਾਅਦਾ ਕਰਦਾ ਇਸ ਗੱਲ ਦਾ?
ਹਮ।
ਜ਼ਿੰਮੇਵਾਰੀ ਤੇਰੀ ਆਪਣੀ ਹੈਗੀ ਆ, ਤੂੰ ਚੜਾਏਂਗਾ? ਚੜਾਏਂਗਾ ਇਹਨੂੰ ਅੱਜ ਤੋਂ ਬਾਅਦ ਕਿਸੇ ਗੱਲ ਤੋਂ? ਨਹੀਂ ਚੜਾਉਂਦਾ ਨਾ?
ਯਾਰ ਵੀ ਅਸੀਂ ਨਾ ਆਉਂਦੇ, ਮੰਮਾ ਮਾਰਦੇ ਨਾ ਵਾਸ਼ਰੂਮ ਚ ਸਾਨੂੰ ਹਨਾ, ਉਦੋਂ ਯਾਰ ਇਹ ਨਾ ਕਿ ਉੱਥੇ ਆਂਦਾ ਨਾ, ਫਿਰ ਮੇਰੀ ਮੈਨੂੰ ਕਹਿੰਦਾ ਵੀ ਇਹ ਤੇ ਅੱਜ ਤਾਂ ਮਜ਼ਾ ਆ ਗਿਆ ਕੁੱਟ ਕੇ।
ਹੂੰ। ਅੱਛਾ,
ਪਾਪਾ, ਉਹ ਤਾਂ ਪੁਰਾਣਾ ਗੱਲ ਆ।
ਨਹੀਂ, ਪੁਰਾਣੀ ਨਵੀਂ ਪੁਰਾਣੀ ਥੋੜੀ ਗੱਲ ਹੁੰਦੀ ਆ। ਜਿੱਦੇ ਬਾਥਰੂਮ 'ਚ ਐਦਾਂ ਦੱਸੋ, ਬਾਥਰੂਮ 'ਚ ਚਪੇੜ ਜ਼ਿਆਦਾ ਕਿਹਦੇ ਲੱਗਦੇ ਨੇ?
ਪਾਪਾ ਏਦਾਂ ਬੋਲ ਮੇਰੇ ਲੱਗਦੇ ਨੇ।
ਪਾਪਾ, ਅੱਜ ਕੀ ਹੋਇਆ? ਮੰਮਾ ਨੇ ਨਾ ਅੱਜ ਨਹੀਂ, ਮੰਮਾ ਨੇ
ਤੇਰੇ ਕਿਉਂ ਲੱਗਦੇ ਨੇ ਬਾਥਰੂਮ 'ਚ ਚਪੇੜਾਂ ਜ਼ਿਆਦਾ?
ਹੂੰ।
ਇੰਨੇ ਵਾਲ ਪੱਟੇ ਆ। ਆ ਦੇਖੋ, ਆ ਆ ਸੱਪ ਨਾਲ ਸੀ ਐਵੇਂ ਐਵੇਂ ਚਰਨ ਮੰਮਾ ਨੇ ਐਵੇਂ ਐਵੇਂ ਕਰੇਗੀ।
ਕਿਸ ਗੱਲ ਤੋਂ? ਚਲੋ ਉਹ ਤਾਂ ਗਲਤੀ ਹੁੰਦੀ ਆ। ਮੰਮਾ ਪਤਾ ਕੀ ਆ, ਮੈਂ ਗੱਲ ਦੱਸਦਾ, ਮਦਰ ਦੇ ਚਪੇੜਾਂ ਦੀ ਕੋਈ ਚਿੰਤਾ ਨਹੀਂ ਕਰੀਦੀ ਹੁੰਦੀ, ਉਹ ਪੈਂਦੀਆਂ ਹੁੰਦੀਆਂ ਨੇ, ਉਹ ਡਜ਼ਨਟ ਮੈਟਰ। ਉਹ ਤੂੰ ਗੁੱਸਾ ਕਰਦਾ ਮੰਮਾ ਦਾ?
ਹੂੰ।
ਮੰਮਾ ਦਾ ਗੁੱਸਾ ਕਰਦਾ ਕਾਹਤੋਂ? ਜੇ ਮੰਮਾ ਨਾ ਆਵੇ ਰੋਟੀ ਕੌਣ ਦਊਗਾ ਆਪਾਂ ਨੂੰ?
ਜਦ ਮੰਮਾ ਹੂੰ।
ਜੇ ਮੰਮਾ ਨਾ ਆਵੇ ਰੋਟੀ ਕੌਣ ਦਊਗਾ?
ਕੋਈ ਕੋਈ ਵੀ ਨਹੀਂ, ਤੁਸੀਂ ਤੇ ਸਕਦੇ ਹੋ।
ਓਨਾ ਟੇਸਟ ਦੇ ਦੂੰਗਾ ਮੈਂ ਰੋਟੀ 'ਚ ਜਿੰਨਾ ਮੰਮਾ ਦਿੰਦੀ ਆ। ਜਿੱਦੇ ਮੈਂ ਚਾਹ ਬਣਾਉਣਾ ਤੁਸੀਂ ਪੀਂਦੇ ਹੋ?
ਤੁਸੀਂ ਤਾਂ ਬੋਲੋਗੇ ਜੋ ਬਣ ਜੋ ਬਣਿਆ ਉਹੀ ਖਾਓ, ਹਨਾ?
ਉਹੀ ਖਾਓ। ਜਿੰਨਾ ਟੇਸਟ ਮੰਮਾ ਬਣਾਉਂਦੀ ਆ ਚਾਹ 'ਚ, ਮੈਂ ਪਾ ਦਿੰਦਾ ਓਨਾ ਟੇਸਟ?
ਨਾ।
ਜਿੱਦੇ ਮੈਂ ਚਾਹ ਬਣਾਉਣਾ ਤੁਸੀਂ ਪੀਂਦੇ ਹੋ ਦੋਨੋਂ ਜਾਣੇ?
ਪੀਨੇ ਇੱਕ ਵਾਰ ਪੀਤੀ ਹੈ ਸਾਨੇ ਜਦ ਮੰਮ-
ਗਲੇ ਚੋਂ ਲੰਘ ਜਾਂਦੀ ਹੈ ਮੇਰੀ ਬਣਾਈ ਹੋਈ ਚਾਹ?
ਪਰ ਮਿੱਠੀ ਨਹੀਂ ਲੱਗਦੀ।
ਨਾ, ਕਿਉਂਕਿ
ਕਿਉਂ ਨਹੀਂ ਲੰਘਦੀ?
ਆ ਮਿੱਠੀ ਤਾਂ ਲੰਘ ਜਾਂਦੀ ਹੈ, ਕੌੜੀ ਨਹੀਂ ਲੱਗਦੀ।
ਕੌੜੀ ਹੁੰਦੀ ਆ ਉਹ, ਮਿੱਠੀ ਤਾਂ ਲੱਗ ਜਾਂਦੀ ਆ। ਇੱਕ ਦਿਨ ਤੁਹਾਨੂੰ ਸਮਾਨੇ ਬੜੀ ਕੌੜੀ ਪਿਲਾਈ ਸੀ ਹਨਾ।
ਤਾਂ ਇੱਕ ਤੁਹਾਨੂੰ ਤੁਹਾਨੂੰ ਹਾਂ, ਤੁਹਾਨੂੰ ਮੇਰੇ ਉਹ ਬਣਾਈ ਸੀ।
ਮੰਮ ਮੰਮਾ ਦੇ ਔਰ ਮੇਰੇ ਖਾਣੇ 'ਚ ਫਰਕ ਹੁੰਦਾ,
ਤੁਹਾਡੇ ਖਾਣੇ ਚ ਮੰਮਾ ਦੇ ਫਰਕ ਹੁੰਦਾ, ਤੁਹਾਡੇ
ਫਰਕ ਹੁੰਦਾ ਨਾ। ਫੇਰ ਫਿਰ ਮੰਮਾ ਦੇ ਚਪੇੜਾਂ ਦਾ ਗੁੱਸਾ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਨਹੀਂ। ਕਰਨਾ ਚਾਹੀਦਾ।
ਨਹੀਂ ਕਰਨਾ ਚਾਹੀਦਾ। ਜੇ ਮੰਮਾ ਨਾ ਹੋਵੇ ਆਪਾਂ ਭੁੱਖੇ ਮਰਾਂਗੇ ਜਾਂ ਨਹੀਂ ਮਰਾਂਗੇ?
ਮਰਾਂਗੇ।
ਫੇਰ ਫਿਰ ਮੰਮਾ ਨੂੰ ਬਚਾ ਕੇ ਰੱਖਣ 'ਚ ਫਾਇਦਾ ਕਿ ਨਹੀਂ?
ਬਚਾਣੇ।
ਮੰਮਾ ਦੀ ਇੱਜ਼ਤ ਕਰਨੀ ਚਾਹੀਦੀ ਹੈ ਕਿ ਨਹੀਂ ਕਰਨੀ ਚਾਹੀਦੀ ਆ? ਦੋ ਚਾਰ ਚਪੇੜਾਂ ਖਾ ਲੈਣੀਆਂ ਚਾਹੀਦੀਆਂ ਨੇ ਕਿ ਨਹੀਂ? ਜਿੱਦੇ ਮੰਮਾ ਗੁੱਸੇ 'ਚ ਹੁੰਦੀ ਆ, ਮੈਂ ਕਈ ਵਾਰੀ ਚੁੱਪ ਕਰ ਜਾਂਦਾ ਕਿ ਨਹੀਂ? ਜਿੱਦੇ ਮੰਮਾ ਬੋਲ ਰਹੀ ਹੁੰਦੀ ਆ।
ਹਾਂ,
ਸਿੱਧੇ ਸਿੱਧੇ ਜਵਾਬ ਦੋ, ਸਿੱਧੇ ਸਿੱਧੇ ਸਵਾਲ ਨੇ।
ਫਿਰ ਤੁਸੀਂ ਬੋਲਦੇ ਹੋ।
ਮੰਮਾ ਕਦੇ ਕਦੇ ਗੁੱਸੇ 'ਚ ਹੁੰਦੀ ਆ, ਮੰਮਾ ਬੋਲ ਰਹੀ ਹੁੰਦੀ ਆ, ਮੈਂ ਚੁੱਪ ਹੁੰਨਾ ਕਿ ਨਹੀਂ? ਤੁਹਾਨੂੰ ਜਾਂਦਾ ਜਾਂਦਾ ਕਹਿ ਕੇ ਦੱਸ ਜਾਂਦਾ ਹੁੰਨਾ ਕਿ ਨਹੀਂ ਵੀ ਤੁਸੀਂ ਚੁੱਪ ਰਹੇ ਹੋ ਅੱਜ, ਬੋਲਿਓ ਨਾ, ਕਹਿ ਕੇ ਜਾਨਾ?
ਚੁੱਪ ਤਾਂ।
ਉਸ ਦਿਨ ਕਹਿ ਕੇ ਗਏ ਸੀ ਨਾ ਉਹਦੇ।
ਮੈਂ ਜਦ ਕਲੀਨਿਕ ਜਾਂਦਾ, ਮੈਂ ਤੁਹਾਨੂੰ ਕਹਿ ਕੇ ਗਿਆ ਸੀ ਵੀ ਹੈਲੋ ਬਾਈ, ਗੁੱਸਾ ਮੇਰਾ ਤੁਹਾਡੇ ਤੇ ਨਾ ਉਤਰ ਜੇ, ਤੁਸੀਂ ਚੁੱਪ ਰਹੋ। ਹੁੰਦਾ ਨਾ ਐਵੇਂ? ਗੁੱਸਾ ਤਾਂ ਮੇਰਾ ਹੁੰਦਾ, ਮੰਮਾ ਦਾ ਉਤਰਦਾ ਕਿਹਦੇ ਤੇ ਆ?
ਸਾਡੇ ਉੱਤੇ।
ਤੁਹਾਡੇ ਉੱਤੇ। ਸਭ ਤੋਂ ਜ਼ਿਆਦਾ ਕਿਹਦੇ ਤੇ ਉਤਰਦਾ? ਤੈਨੂੰ ਨਹੀਂ ਪਤਾ ਹੈਗਾ, ਤੂੰ ਦੱਸ।
ਸਭ ਮੇ- ਦੋਨਾਂ ਦੇ।
ਇਹਦੇ ਤੇ ਉੱਤਰ, ਜਿਹਦੇ ਤੇ ਉਤਰਦਾ ਉਹਨੂੰ ਪੁੱਛਣਾ, ਏਦਾਂ ਥੋੜੀ ਆ। ਅੱਜ ਦਾ ਝਗੜਾ ਹੋ ਗਿਆ, ਸੈਟੀਸਫਾਈ ਹੋ ਦੋਨੋਂ ਅੱਜ ਦੇ ਝਗੜੇ ਚੋਂ? ਕੀ ਕਰਨਾ ਤੂੰ ਦੱਸ, ਕੀ ਕਰਨਾ?
ਹੂੰ।
ਕੱਲ ਨੂੰ ਮੈਂ ਕਲੀਨਿਕ ਜਾਣਾ, ਤੁਹਾਡਾ ਝਗੜਾ ਪੈ ਗਿਆ ਰਿਮੋਟ ਦਾ, ਉਹ ਕੀ ਕਰਨਾ?
ਹੂੰ। ਹੂੰ।
ਸ਼ਾਰਟ ਸ਼ਾਰਟ ਨਾਲ ਛੇਤੀ ਛੇਤੀ ਦੱਸ ਦੇ।
ਟੋਸ ਕਰ ਟੋਸ ਕਰਾਂਗੇ।
ਟੌਸ ਕਰਾਂਗੇ, ਜਿਹਦਾ ਟੌਸ ਆ ਗਿਆ ਉਹ ਰਿਮੋਟ ਲੈ ਸਕਦਾ।
ਹੂੰ। ਬਸ ਅੱਜ ਜਦ ਵੀ ਬੈਟ ਜਦ ਵੀ ਬੈਟ ਜਦ ਵੀ ਬੈਟਿੰਗ ਆਉਂਦੀ ਹੈ ਨਾ ਸਾਡੀ ਹੈ ਨਾ, ਇਹ ਕਹਿੰਦਾ ਜਦ ਇਹ ਆਊਟ ਹੁੰਦਾ, ਇਹ ਕਹਿੰਦਾ ਉਹ ਲਾਸਟ ਬਾਲ ਕਰਾ ਦੇ, ਲਾਸਟ ਬਾਲ।
ਸਾਰਾ ਦਿਨ ਕਰਕੇ ਤਾਂ
ਜਦ ਉਦੋਂ ਆਊਟ ਹੁੰਦਾ ਹੈ ਹਨਾ, ਫਿਰ ਲਾਸਟ ਬਾਲ ਲਾਸਟ ਬਾਲ ਬੋਲੀ ਜਾਂਦਾ ਹੈ, ਏਦਾਂ ਕਰਦਾ।
ਤੂੰ ਵੀ ਤਾਂ ਕਿ ਏਦਾਂ ਹੀ ਕਰਦਾ।
ਮੈਂ ਏਦਾਂ ਨਹੀਂ ਕਰਦਾ ਜਦ ਮੈਂ ਬੈਟ।
ਨਹੀਂ ਯਾਰ, ਏਦਾਂ ਝਗੜੇ ਦਾ ਹੱਲ ਥੋੜੀ ਹੁੰਦਾ ਹੁੰਦਾ। ਹੁਣ ਇੱਥੇ ਕਨਫਿਊਜ਼ਨ ਹੋ ਜੂਗੀ ਨਾ। ਹੁਣ ਟੌਸ ਕਰ ਲਿਆ, ਹੁਣ ਤੂੰ ਜਿੱਤ ਗਿਆ। ਜਿਹੜਾ ਟੌਸ ਆ, ਧਿਆਨ ਰੱਖਿਓ, ਜਿਹੜਾ ਟੌਸ ਹੋਇਆ, ਜਿਹੜਾ ਬੰਦਾ ਜਿੱਤਿਆ, ਇੱਕ ਘੰਟਾ ਪ੍ਰੋਗਰਾਮ ਦੇ ਸਕਦਾ ਟੀਵੀ ਦਾ, ਉਹ ਇੱਕੋ ਪ੍ਰੋਗਰਾਮ ਦੇ ਸਕਦਾ। ਮੰਨ ਲਾ ਵੀ ਕਾਰਟੂਨ ਚੱਲ ਰਿਹਾ ਮਿੱਕੀ ਮਾਊਸ, ਮਿੱਕੀ ਮਾਊਸ ਦੇਖਦੇ ਹੋ?
ਹੂੰ।
ਮਿੱਕੀ ਮਾਊਸ ਚੱਲ ਰਿਹਾ, ਸ਼ੁਰੂ ਹੋਇਆ, ਹੁਣ ਟੌਸ ਹੋ ਗਿਆ ਵੀ ਕੌਣ ਦੇਖੂਗਾ।
ਹੂੰ।
ਇਹ ਕਹਿੰਦਾ ਮੈਨੇ ਹੋਰ ਕਿਹੜਾ ਪ੍ਰੋਗਰਾਮ ਆਉਂਦਾ ਉਹ ਜੈਕ ਡੋਰੇਮੋਨ।
ਡੋਰੀਮੋਨ।
ਤੂੰ ਕਹਿੰਦਾ ਮੈਨੇ ਮਿੱਕੀ ਮਾਊਸ ਦੇਖਣਾ, ਇਹ ਕਹਿੰਦਾ ਡੋਰੇਮੋਨ ਦੇਖਣਾ। ਹੁਣ ਟੌਸ ਹੋ ਗਿਆ, ਹੁਣ ਟੌਸ ਹੋਣ ਤੇ ਜਿੱਤਿਆ ਕੌਣ ਆ? ਤੂੰ।
ਹੂੰ।
ਤੂੰ ਜਿੱਤਿਆ। ਹੁਣ ਤੂੰ ਸਿਰਫ ਮਿੱਕੀ ਮਾਊਸ ਦੇਖੇਂਗਾ, ਮਿੱਕੀ ਮਾਊਸ ਤੋਂ ਬਾਅਦ ਰਿਮੋਟ ਇਹਨੂੰ ਦੇ ਦੀ, ਇਹਨੇ ਦੇਖਣਾ ਡੋਰੇਮੋਨ, ਠੀਕ ਆ?
ਹੂੰ।
ਡੋ- ਡੋਰੇਮੋਨ ਤੋਂ ਬਾਅਦ ਫਿਰ ਟੌਸ ਕਰ ਲਿਓ ਵੀ ਅਗਲਾ ਪ੍ਰੋਗਰਾਮ ਕਿਹਦਾ।